ਆਪਣਾ ਵੀ ਕੰਮ ਐਨ ਟਾਈਮ ਨਾਲ ਕਰੀਦਾ, ਪਰ ਹਰ ਚੀਜ਼ ਬਾਈ ਵੀਡੀਓ 'ਚ ਵੀ ਨਹੀਂ ਦਿਖਾ ਹੁੰਦੀ। ਹੁਣ ਮੈਂ ਨਾਲੇ ਕੈਮਰਾ ਚੱਕੀ ਫਿਰੇ, ਨਾਲੇ ਕੰਮ ਕਰੀ ਜਾਵਾਂ, ਉਹ ਸਵਾਦ ਜਿਹਾ ਨਹੀਂ ਹੈਗਾ। ਕੰਮ ਕਰੀਦਾ ਫਿਰ ਰੀਝਾਂ ਨਾਲ ਕਰੀਦਾ। ਹੁਣ ਸਵੇਰ ਦੇ ਲੱਗੇ ਵੇ ਆ, ਰੇਹ ਰੂ ਪਾ ਕੇ ਉੱਧਰ ਪੂਰਾ ਤਸੱਲੀ ਨਾਲ ਸਾਰਾ ਕੁਝ ਕਰਕੇ ਐਨ ਉੱਥੇ ਵੀਡੀਓ ਨਹੀਂ ਬਣਾਈ। ਹੁਣ ਆਉਣ ਲੱਗੇ ਨੇ, ਮਾੜੀ ਜਿਹੀ ਵੀਡੀਓ ਬਣਾਈ ਤੀ। ਕੰਮ ਕਰਦਿਆਂ ਦੀ ਵੀਡੀਓ, ਉਹ ਤਾਂ ਨਾਲ ਹੋਵੇ ਬਾਈ ਕੋਈ, ਫਿਰ ਵੀਡੀਓ ਬਣ ਜਾਵੇ, ਉਹ ਗੱਲ ਵੱਖਰੀ ਆ। ਪਰ ਜਦ ਕੰਮ ਕਰਦੇ ਹੁੰਦੇ ਫਿਰ ਕੰਮ ਕੰਮ ਹੀ ਆ। ਤੇ ਬਾਕੀ ਇੱਕ ਬਾਈ ਦਾ ਕਮੈਂਟ ਜਿਹੇ ਆਉਂਦੇ ਤੇ ਵੀ ਬਾਈ ਟਰੈਕਟਰ ਜਲੂਸ ਕੱਢਿਆ ਹੋਇਆ, ਉਹ ਕਰਿਆ। ਬਾਈ ਜਿਵੇਂ ਤੁਹਾਨੂੰ ਸਹੀ ਲੱਗਦੇ ਆ ਤੁਸੀਂ ਕਰੋ, ਹੈ ਨਾ। ਜਿਵੇਂ ਆਪਾਂ ਨੂੰ ਠੀਕ ਲੱਗਦਾ ਟਰੈਕਟਰ ਆਪਾਂ ਨੇ ਉੱਕਣਾ ਰੱਖਿਆ ਹੋਇਆ। ਆਪਾਂ ਨੇ ਬਾਈ ਕਿਸੇ ਨੂੰ ਦਿਖਾਉਣ ਵਾਸਤੇ ਨਹੀਂ ਕਰਿਆ ਵੀ ਅਗਲਾ ਕਹੇ ਸੋਹਣਾ ਆਏ ਆ। ਆਪਾਂ ਨੂੰ ਬਾਈ ਸੰਤੁਸ਼ਟੀ ਆ ਮਨ ਨੂੰ ਵੀ ਆਪਾਂ ਨੇ ਵਧੀਆ ਤਿਆਰ ਕਰਿਆ। ਘਰ ਦਾ ਮੈਂਬਰ ਇੱਕ ਅਲਵਿਦਾ ਕਰ ਗਿਆ। ਇਹ ਨਾ ਆੜੀ ਬਹੁਤ ਸੀ ਟਸ਼ਨ ਦੀ ਨਾ, ਹੀਰੇ ਨਾਲ ਵੀ, ਮੇਰੇ ਨਾਲ ਵੀ, ਪਰ ਹੁਣ ਉਮਰ ਬਹੁਤ ਹੋ ਗਈ ਸੀ, ਉਹਦੇ ਕਰਕੇ ਬਾਈ ਹਫ਼ਤਾ ਦੋ ਹਫ਼ਤੇ ਹੋ ਗਏ ਨਾ, ਰੋਟੀ ਜਮਾਂ ਹੀ ਛੱਡੀ ਵੀ, ਨਾ ਪਾਣੀ ਪੀਂਦਾ ਨਾ ਰੋਟੀ। ਪਰ ਜਨਮ ਦਿਨ ਵਾਲੇ ਦਿਨ ਦੇਖ ਲਓ, ਮਿਲ ਕੇ ਫਿਰ ਮਰਿਆ।
ਟਾਈਮ ਕੱਢ ਗਿਆ ਬਾਈ ਫਿਰ ਵੀ।
ਟਾਈਮ ਕੱਢ ਗਿਆ, ਪਰ ਇੰਨੀ ਉਮੀਦ ਹੈ ਨਹੀਂ ਸੀ ਮੈਨੂੰ ਹਫ਼ਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਬਾਕੀ ਬਈ ਅੱਜ ਇੱਧਰ ਜਿਹੜੇ ਮੂੰਗੀ ਵਾਲੇ ਖੇਤ ਤੇ, ਤੇ ਇੱਕ ਆਹ ਖੇਤ ਚ ਪਾਇਆ ਰੇਹ, ਇਹ ਚ ਤਾਂ ਦੂਆ ਰੇਹ ਪਿਆ, ਉੱਧਰਲੇ ਚ ਤੀਆ ਪੈ ਗਿਆ ਰੇਹ ਅੱਜ। ਬਾਕੀ ਉਹਦੇ ਚ ਥੋੜਾ ਥੋੜਾ ਬਰੀਕ ਬਰੀਕ ਜਿਹਾ ਕੱਖ ਜਿਹਾ ਥਾ, ਤਾਂ ਉਹਦੀ ਆਪਾਂ ਨੇ ਅੱਜ ਸਪਰੇਅ ਕਰਤੀ ਬਈ ਨੋਮਨੀ ਗੋਲਡ। ਤੇ ਹੁਣ ਲੈ ਕੇ ਆਏ ਤੇ ਸਵੇਰ ਦੇ ਲੱਗੇ ਹੋਏ, ਪਹਿਲਾਂ ਉਰੇ ਰੇਹ ਪਾਇਆ। ਬਾਕੀ ਇਹਦੇ 'ਚ ਇੱਕ ਉੱਲੀ ਵਾਲੀ ਦਵਾਈ ਆਉਂਦੀ ਆ, ਉਹ ਲਿਆ ਕੇ ਪਾਈ ਆ, ਪੰਮੇ ਬਾਈ ਨੇ ਦੱਸਿਆ ਤਾਂ। ਤੇ ਬਾਕੀ ਹੁਣ ਆ ਪੂ ਕੇ ਰੇਹ ਚੱਲੇ ਆ ਉੱਧਰ ਨੂੰ, ਵੱਟਾਂ ਵੁੱਟਾਂ ਪਰ ਸਪਰੇਅ ਕਰਨੀ ਆ। ਉਰੇ ਵੱਟਾਂ ਪਰ ਬਾਈ ਬਾਅਦ ਚੋਂ ਕਰੂੰਗੇ, ਕਿਉਂਕਿ ਪੰਪ 'ਚ ਆਪਾਂ ਨੇ ਦੂਈ ਦਵਾਈ ਪਾਈ ਵੀ ਆ ਨੋਮਨੀ ਗੋਲਡ। ਉੱਧਰ ਕਿੱਲੇ ਪਰ ਆਪਾਂ ਨੇ ਥੋੜ੍ਹੀ ਜਿਹੀ ਕਰਨੀ ਆ, ਕਿਤੇ ਕਿਤੇ ਖਾਸਾ ਕੱਖ ਜਿਹਾ ਬਰੀਕ ਬਰੀਕ ਜਿਹਾ, ਉੱਥੇ ਮਾਰ ਦੂੰਗੇ। ਬਾਕੀ ਹੁਣ ਸਪਰੇਅ ਲੈ ਕੇ ਚੱਲੇ ਆ, ਬਾਅਦ ਚੋਂ ਆ ਕੇ ਇਹਦੀ ਵੱਟਾਂ ਪਰ ਮਾਰ ਦੂੰਗੇ। ਤੇ ਨਾਲੇ ਰੋਟੀ ਰੂਟੀ ਖਾ ਆਈਏ, 1 ਵੱਜ ਗਿਆ ਦੁਪਹਿਰ ਦਾ। ਸਵੇਰ ਦੀ ਰੋਟੀ ਨਹੀਂ ਖਾਧੀ ਹੈਗੀ, ਸਵੇਰ ਦੇ ਹੀ ਲੱਗੇ ਵੇ ਇੱਧਰ। ਬਾਕੀ ਉਰੇ ਕੰਮ ਨਿਬੇੜਤਾ ਆਪਾਂ ਨੇ ਹੁਣ, ਤੇ ਬਾਕੀ ਚੱਲਦੇ ਆਂ। ਰੇਹ ਵੀ ਅੱਜੇ ਲੱਦ ਕੇ ਲਿਆਂਦਾ, ਪੰਜ ਕੁ ਥੈਲੇ ਘਟਦੇ ਤੇ ਆਪਣੇ ਕੋਲ, ਵਿੱਚੇ ਪੰਪ ਰੱਖ ਲਿਆ ਆਪਾਂ ਨੇ। ਪੰਜ ਕੁ ਥੈਲੇ ਘਟਦੇ ਤੇ ਤਾਂ ਫਿਰ ਆਪਾਂ ਨੇ ਛੇ ਥੈਲੇ ਚੱਕ ਲਏ ਤੇ। ਬਾਕੀ ਗੰਨੇ 'ਚ ਵੀ ਪਾਉਣਾ ਹੁਣ ਰੇਹ, ਤੇ ਇੱਧਰ ਵੀ ਲੱਗੇ ਵੇ ਆ। ਹੁਣ ਉਹ ਸੁਕਾ ਤਾ ਖੇਤ, ਉਹ 'ਚ ਸਪਰੇਅ ਕਰਤੀ, ਤੇ ਆਹ ਖੇਤ ਨੂੰ ਲੋੜ ਨਹੀਂ ਹੈਗੀ ਹਜੇ ਸਪਰੇਅ ਦੀ, ਵੈਸੇ ਤਾਂ ਕੱਖ ਹੈ ਨਹੀਂ ਇਹਦੇ 'ਚ। ਇਹਨੂੰ ਪਾਣੀ ਚਲਾਇਆ ਹੋਇਆ, ਮੋਟਰ ਚਲਾਤੀ, ਸੁੱਚ ਸੁੱਚ ਲਾਈ ਵੀ ਆ, ਪਾਈਪ ਤਾਂ ਆਪਾਂ ਨੇ ਪੱਕੇ ਹੀ ਵਿਛਾਇਆ ਵੀ ਆਹ ਸਾਹਮਣੇ। ਤੇ ਬਾਕੀ ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ ਬਾਈ, ਕੈਨੇਡਾ ਵਾਲੇ ਬੱਦਲ ਇੱਧਰ ਨੂੰ ਆਉਣ ਲੱਗ ਗਏ। ਬਾਕੀ ਹੁਣ ਮੀਂਹ ਮੂੰਹ ਦਾ ਦੇਖਦੇ ਆ ਕਿਵੇਂ ਹਿਸਾਬ ਕਿਤਾਬ ਹੁੰਦਾ। ਤੇ ਬਾਕੀ ਟਰੈਕਟਰ ਧਵਾਇਆ ਪਿਆ ਤਾਂ ਹੁਣ ਫਿਰ ਇਹਦੇ ਪਰ ਸਕੰਜਾ ਪਾਇਆ ਬਈ ਤਾਂ ਬੂਟੇ ਬਾਟੇ ਤੇ ਉਹ ਥੋੜ੍ਹੇ ਬਹੁਤੇ ਜਿਹੜੇ ਉਹ ਘਰਾਂ ਰੱਖ ਤੇ, ਬਾਕੀ ਰਿਸ਼ਤੇਦਾਰਾਂ ਨੇ ਲੈ ਕੇ ਜਾਣੇ ਆ ਉਹ। ਤੇ ਹੁਣ ਟਰੈਕਟਰ ਲੈ ਕੇ ਚੱਲਦੇ ਆ ਇਹਨੂੰ। ਧੋ ਕੇ ਡੀਜ਼ਲ ਮਰਾ ਤਾ ਇੰਜਣ ਪਰ ਆਪਾਂ ਨੇ। ਫਿਰ ਹੁਣ ਇੰਜਣ ਉਂਜਣ ਵੀ ਐਨ ਸਾਫ਼ ਹੋਇਆ ਪਿਆ ਸਾਰਾ ਕੁਛ। ਹੁਣ ਗਰੀਸ ਦੀ ਰਹਿ ਗਈ ਕਸਰ, ਗਰੀਸ ਕਰਾ ਕੇ ਲਿਆਉਣਾ ਦੋ ਚਾਰ ਦਿਨਾਂ 'ਚ, ਦੇਖਦੇ ਆ ਜਾ ਕੇ ਆਉਂਦੇ ਰੋਪੜ, ਮਸ਼ੀਨ ਨਾਲ ਕਰਾਵਾਂਗੇ ਗਰੀਸ। ਤੇ ਬਾਕੀ ਚੱਲਦੇ ਆ ਜੀ ਹੁਣ। ਲਓ ਵੀ ਇੱਧਰ ਆਏ ਵੇ ਤੇ ਹੁਣ ਜਿਹੜੀ ਕੱਖ ਦੀ ਸਪਰੇਅ ਤੀ ਵੱਟਾਂ ਪਰ ਕਰਨ ਲੱਗੇ ਵੇ। ਬਾਕੀ ਵੱਟਾਂ ਤਾਂ ਉੱਦਾਂ ਆਪਣੀਆਂ ਸਾਰੀਆਂ ਸਾਫ਼ ਪਈਆਂ, ਕਿਤੇ ਮਾੜਾ ਮੋਟਾ ਡੱਕਾ ਨਿਕਲਦਾ ਵੀ ਆ, ਹੁਣ ਉਹ ਵੀ ਨਾਲ ਦੀ ਨਾਲ ਆਪਾਂ ਕਰ ਦਈਦੀ ਆ ਸਪਰੇਅ, ਕੱਖ ਕੁੱਖ ਨਹੀਂ ਹੋਣ ਦਿੰਦੇ। ਬਾਕੀ 110 ਨੂੰ ਬਾਈ ਦਾ ਕਮੈਂਟ ਆਇਆ ਤਾ ਇੱਕ ਦਾ ਵੀ ਬੂਝਾ ਵਾਝਾ ਤਾਂ ਹੈ ਨਹੀਂ ਬਾਈ। ਬਈ ਆਹ ਸਾਈਡ ਪਰ ਤੈਨੂੰ ਦਿਖਾਇਆ ਤਾਂ ਮੈਂ, ਹੁਣ ਵਿੱਚ ਵਾਲੀ ਸਾਈਡ ਦੇਖ ਲੈ। ਹੁਣ ਇਹਦੇ ਉੱਪਰ ਨੂੰ ਹੋਰ ਕਿਆ ਬੂਝਾ ਕਰਨਾ ਇਹਨੇ। ਬਾਕੀ ਅਜੇ 40 ਕੁ ਦਿਨਾਂ ਦੀ ਹੋਈ ਆ, ਵਿੱਚ ਡੱਕੇ ਆ ਦੇਖ ਨਿਸਰ ਵੀ ਰਹੇ ਆ ਹੋਰ। ਤੇ 40 ਵੀ ਕਾਹਨੂੰ, 35 ਕੁ ਦਿਨਾਂ ਦੀ ਹੋਈ ਆ। ਤੇ ਆਹ ਮਹੀਨੇ ਤੇ ਉੱਪਰ ਚੱਲ ਰਹੇ ਤੇ ਇਹਨਾਂ ਦੇ 110 ਦੇ। ਇਹਦਾ ਵੀ ਬੂਝਾ ਪੂਰਾ ਵਧੀਆ। ਸਾਈਡਾਂ ਪਰ ਤਾਂ ਬਈ ਹਲਕਾ ਹੀ ਹੁੰਦਾ ਹੈ, ਕਿਤੇ ਕਿਤੇ ਭਾਰੇ ਵੀ ਆ, ਸਾਈਡਾਂ ਪਰ ਹਲਕੇ ਵੀ ਆ। ਬਾਕੀ ਇਹਨੂੰ ਬਿਮਾਰੀ ਵੀ ਪੈ ਗਈ ਤੇ ਇਹਦੇ ਬੂਝੇ ਵੀ ਖਾਸੀ ਉਹ ਖਰਾਬ ਹੋ ਗਏ ਤੇ 110 ਚ, ਪਰ ਹੁਣ ਹਰਿਆਈ ਮਾਰਨ ਲੱਗ ਗਈ ਐਨ ਪੂਰੀ। ਤੇ ਬਾਕੀ ਹੁਣ ਇੱਧਰ 110 ਇਹ ਵੀ ਐਨ ਓਕੇ ਆ ਆਪਣੇ ਇੱਧਰਲੀ ਤਾਂ। ਤੇ ਆਹ 471, 468, ਇਹ ਤਾਂ ਬੂਝਾ ਬਾਈ ਵਧੀਆ ਪੂਰਾ ਐਨ। ਆਹ ਦੇਖ ਲਓ। ਕਿਤੇ ਕਿਤੇ ਹੁੰਦਾ ਵੀ ਆ ਵਿੱਚ ਨੂੰ ਛੋਟਾ ਬੂਝਾ, ਤੇ ਬਾਕੀ ਆਹ ਦੇਖ ਲੈ ਨਿਕਲ ਵੀ ਰਹੇ ਆ ਹਜੇ ਹੋਰ। ਆਹ ਲੈ। ਤੇ ਬਾਈ ਜ਼ਰੂਰੀ ਨਹੀਂ ਹੁੰਦਾ ਵੀ ਹੁਣ ਇੱਕ ਬਾਈ ਦਾ ਫੋਨ ਆਇਆ ਤਾਂ ਵੀ ਟਰੈਕਟਰਾਂ ਵੱਲ ਧਿਆਨ ਦੇਈ ਜਾਂਦੇ ਬਾਈ, ਫਸਲ ਵੱਲ ਨਹੀਂ ਆਉਂਦੇ। ਵੀਰੇ ਜ਼ਰੂਰੀ ਨਹੀਂ ਵੀ ਵੀਡੀਓ 'ਚ ਦਿਖਾਉਣਾ ਹੁੰਦਾ ਨਾ ਸਾਰਾ ਕੁਛ ਵੀ। ਕਈ ਵਾਰ ਨਹੀਂ ਵੀ ਵੀਡੀਓ ਬਣਦੀ ਆ, ਕੰਮ ਕਰਦੇ ਫਿਰ ਨਹੀਂ ਵੀ ਬਣਦੀ। ਅੱਜ ਸਪੈਸ਼ਲ ਤਾਂ ਹੀ ਬਣਾਉਣ ਲੱਗੇ, ਬਣਨੀ ਅੱਜ ਵੀ ਨਹੀਂ ਤੀ, ਕਿਉਂਕਿ ਸਪਰੇਅ ਸਪਰੂ ਕਰਨ ਲੱਗੇ ਪਏ ਆ। ਆਹ ਦੇਖ ਲਾ ਵੱਟ ਐਨ ਕੱਢੀ ਪਈ ਆ, ਉਹ ਵੱਟਾਂ ਵੀ ਸਾਰੀਆਂ ਫੂਕੀਆਂ ਪਈਆਂ ਕੱਖ ਨਾਲ, ਉਹ ਮਾੜਾ ਮਾੜਾ ਨਿਕਲਿਆ, ਉਹਦੇ ਪਰ ਵੀ ਸਪਰੇਅ ਕਰਨ ਲੱਗੇ ਆ। ਬਾਕੀ ਇਹਦਾ ਢੱਕਣ ਖੋਲ੍ਹਤਾ, ਇਹਨੂੰ ਵੀ ਪਾਣੀ ਪੂਣੀ ਭਰੀਏ ਹੁਣ ਦੁਬਾਰੇ ਫੇਰ। ਤੇ ਲਾਈਟ ਇੱਕ ਦੋ ਦਿਨ ਹੋ ਗਏ ਰਾਤ ਦੀ ਉਹ ਹੋਈ ਵੀ ਆ, ਦਿਨ ਦੀ ਆਪਾਂ ਸੁੱਚ ਤਾਂ ਨਹੀਂ ਲਾਉਂਦੇ ਨਾ, ਰਾਤ ਨੂੰ ਤਾਂ ਨਹੀਂ ਲਾਉਂਦੇ, ਕਈ ਵਾਰ ਫਿਰ ਜ਼ਿਆਦਾ ਭਰੀ ਜਾਂਦਾ ਹੁੰਦਾ।
ਇੱਕ ਬਈ ਥੋੜ੍ਹਾ ਇਕੱਲੇ ਕਰਕੇ ਭੱਜ ਨੱਠ ਜਿਹੀ ਹੁੰਦੀ ਆ, ਕਿਉਂਕਿ ਜਾਣਾ ਵੀ ਬਾਈ ਸਾਰਿਆਂ ਨਾਲ ਪੈਂਦਾ, ਐਂ ਨਹੀਂ ਹੈਗਾ ਵੀ ਕਿਸੇ ਨੂੰ ਜਵਾਬ ਆਪਾਂ ਤਾਂ ਦੇ ਨਹੀਂ ਹੁੰਦਾ। ਸਭ ਨਾਲ ਕੰਮ ਕਰੀਦੇ, ਆਪਣਾ ਵੀ ਕੰਮ ਕਰੀਦਾ, ਐਂ ਨਹੀਂ ਹੈਗਾ। ਕਿਉਂਕਿ ਮੇਰੀ ਸ਼ੁਰੂ ਤੋਂ ਹੀ ਆਦਤ ਆ ਬਾਈ, ਕਿਸੇ ਨੂੰ ਕਦੇ ਕੋਈ ਜਵਾਬ ਨਹੀਂ ਦਿੱਤਾ, ਕਿਤੇ ਨੂੰ ਵੀ ਹੋਵੇ। ਤੇ ਬਾਕੀ ਆਪਣਾ ਵੀ ਕੰਮ ਐ ਟਾਈਮ ਨਾਲ ਕਰੀਦਾ, ਪਰ ਹਰ ਚੀਜ਼ ਬਾਈ ਵੀਡੀਓ 'ਚ ਵੀ ਨਹੀਂ ਦਿਖਾ ਹੁੰਦੀ। ਹੁਣ ਮੈਂ ਨਾਲੇ ਕੈਮਰਾ ਚੱਕੀ ਫਿਰੇ, ਨਾਲੇ ਕੰਮ ਕਰੀ ਜਾਵਾਂ, ਉਹ ਸਵਾਦ ਜਿਹਾ ਨਹੀਂ ਹੈਗਾ। ਕੰਮ ਕਰੀਦਾ ਫਿਰ ਰੀਝਾਂ ਨਾਲ ਕਰੀਦਾ। ਹੁਣ ਸਵੇਰ ਦੇ ਲੱਗੇ ਵੇ ਆ, ਰੇਹ ਰੂ ਪਾ ਕੇ ਉੱਧਰ ਪੂਰਾ ਤਸੱਲੀ ਨਾਲ ਸਾਰਾ ਕੁਝ ਕਰਕੇ ਐਨ ਉੱਥੇ ਵੀਡੀਓ ਨਹੀਂ ਬਣਾਈ। ਹੁਣ ਆਉਣ ਲੱਗੇ ਨੇ, ਮਾੜੀ ਜਿਹੀ ਵੀਡੀਓ ਬਣਾਈ ਤੀ। ਕੰਮ ਕਰਦਿਆਂ ਦੀ ਵੀਡੀਓ, ਉਹ ਤਾਂ ਨਾਲ ਹੋਵੇ ਬਾਈ ਕੋਈ, ਫਿਰ ਵੀਡੀਓ ਬਣ ਜਾਵੇ, ਉਹ ਗੱਲ ਵੱਖਰੀ ਆ। ਪਰ ਜਦ ਕੰਮ ਕਰਦੇ ਹੁੰਦੇ ਫਿਰ ਕੰਮ ਕੰਮ ਹੀ ਆ। ਤੇ ਬਾਕੀ ਇੱਕ ਬਾਈ ਦਾ ਕਮੈਂਟ ਜਿਹੇ ਆਉਂਦੇ ਤੇ ਵੀ ਬਾਈ ਟਰੈਕਟਰ ਜਲੂਸ ਕੱਢਿਆ ਹੋਇਆ, ਉਹ ਕਰਿਆ। ਬਾਈ ਜਿਵੇਂ ਤੁਹਾਨੂੰ ਸਹੀ ਲੱਗਦੇ ਆ ਤੁਸੀਂ ਕਰੋ, ਹੈ ਨਾ। ਜਿਵੇਂ ਆਪਾਂ ਨੂੰ ਠੀਕ ਲੱਗਦਾ ਟਰੈਕਟਰ ਆਪਾਂ ਨੇ ਉੱਕਣਾ ਰੱਖਿਆ ਹੋਇਆ। ਆਪਾਂ ਨੇ ਬਾਈ ਕਿਸੇ ਨੂੰ ਦਿਖਾਉਣ ਵਾਸਤੇ ਨਹੀਂ ਕਰਿਆ ਵੀ ਅਗਲਾ ਕਹੇ ਸੋਹਣਾ ਆਏ ਆ। ਆਪਾਂ ਨੂੰ ਬਾਈ ਸੰਤੁਸ਼ਟੀ ਆ ਮਨ ਨੂੰ ਵੀ ਆਪਾਂ ਨੇ ਵਧੀਆ ਤਿਆਰ ਕਰਿਆ ਹੋਇਆ, ਆਪਾਂ ਨੂੰ ਠੀਕ ਆ ਬਾਈ। ਅਸੀਂ ਨਹੀਂ ਕਹਿੰਦੇ ਤੁਸੀਂ ਸਿੰਪਲ ਰੱਖ ਲਓ ਬਾਈ, ਤੁਸੀਂ ਖੇਤੀ ਤੁਸੀਂ ਵੀ ਕਰਦੇ, ਖੇਤੀ ਆਪਾਂ ਵੀ ਕਰਦੇ ਹਾਂ। ਐਂ ਤਾਂ ਨਹੀਂ ਹੈਗਾ ਵੀ ਇਕੱਲਾ ਟਰੈਕਟਰ ਸ਼ੌਂਕ ਨੂੰ ਰੱਖਿਆ ਵਾ, ਕੰਮ ਵੀ ਕਰੀਦਾ, ਸ਼ੌਂਕ ਵੀ ਪੂਰੀ ਦੇ ਨਜ਼ਾਰੇ ਲਈਦੇ ਆਪਾਂ ਤਾਂ। ਜਿਵੇਂ ਆਪਾਂ ਨੂੰ ਸਹੀ ਲੱਗਦਾ ਬਾਈ ਆਪਾਂ ਉਵੇਂ ਕਰਦੇ ਹਾਂ, ਆਪਾਂ ਨਾ ਕਿਸੇ ਨੂੰ ਪੁੱਛਦੇ ਬਾਈ ਤੁਸੀਂ ਦੱਸੋ ਕਿਵੇਂ ਲੱਗਦਾ, ਆਹ ਲੱਗਦਾ। ਬਾਈ ਤੁਹਾਨੂੰ ਨਹੀਂ ਚੰਗਾ ਲੱਗਦਾ ਤਾਂ ਨਾ ਸਹੀ, ਆਪਾਂ ਕੁਛ ਨਹੀਂ ਕਹਿ ਸਕਦੇ, ਠੀਕ ਆ। ਹਰਸ਼ਵੀਰ ਨੂੰ ਦੂਈ ਗੱਲ ਨਾ ਮੈਂ ਐਂ ਕਿਹਾ ਤਾ ਵੀ ਤੂੰ ਵੀ ਟਰੈਕਟਰ ਮੇਰੇ ਵਾਲੇ ਵਾਂਗੂ ਤਿਆਰ ਕਰ, ਉਹ ਕਰ। ਇਹ ਕਹਿੰਦਾ ਬਾਈ ਮੈਂ ਡੈਕ ਲਵਾਉਣਾ ਵੀ ਨਵਾਂ ਟਰੈਕਟਰ ਲਿਆਂਦਾ, ਪਹਿਲਾਂ ਤਾਂ ਇਹਨੇ ਲਾਇਆ ਵੀ ਤਾਂ। ਤੇ ਫਿਰ ਬਾਕੀ ਇਹਨੇ ਉੱਥੇ ਹੁਣ ਚਾਰ ਬੇਸਾਂ ਵਾਲਾ ਲਵਾਇਆ, ਫਰੇਮਾਂ ਫਰੂਮਾਂ ਜਿਵੇਂ ਅਗਲੇ ਨੂੰ ਸਹੀ ਲੱਗਦਾ ਬਈ ਉਵੇਂ ਅਗਲੇ ਨੇ ਕਰਾ ਲਿਆ। ਅਗਲੇ ਦਾ ਵੀ ਸ਼ੌਂਕ, ਅਗਲੇ ਨੂੰ ਵਧੀਆ ਲੱਗਦਾ ਉਹਨੂੰ ਠੀਕ ਆ। ਆਪਾਂ ਬਈ ਹੁਣ ਮੈਂ ਉਹਨੂੰ ਕਹੀ ਜਾਵਾਂ ਚ ਵੀ ਚੰਗਾ ਨਹੀਂ ਲੱਗਦਾ, ਉਹ ਨਹੀਂ ਕਰਦਾ, ਅਗਲੇ ਨੇ ਬਈ ਪੈਸੇ ਲਾਏ ਆ, ਚੰਗਾ ਲੱਗੇ ਮਾੜਾ ਲੱਗੇ ਉਹ ਅਗਲੇ ਦਾ ਚੀਜ਼ ਆ, ਆਪਾਂ ਵਿੱਚ ਨਹੀਂ ਦਖਲਅੰਦਾਜ਼ੀ ਦੇਈਦੀ, ਠੀਕ ਆ। ਤੇ ਬਾਕੀ ਚਲੋ ਤੁਹਾਡਾ ਵੀ ਫਰਜ਼ ਆ ਪਰ ਕਮੈਂਟ ਕਰਨਾ। ਤੇ ਬਾਕੀ ਬਾਈ ਜਿਹਦੇ ਜਿਵੇਂ ਦਾ ਚੀਜ਼ ਆ ਉਵੇਂ। ਹੁਣ ਕਈ ਪਾਸੇ ਹਰਿਆਣੇ ਦੇਖ ਲਓ, ਹਰਿਆਣੇ 'ਚ ਕਿੱਕਣਾ ਦੇ ਟਰੈਕਟਰ ਤਿਆਰ ਕਰਦੇ ਆ, ਹੈ ਨਾ, ਵੀ ਐਡੇ ਐਡੇ ਉਹ ਲਾ ਕੇ ਵੀ ਮੂਹਰੇ ਬੈਂਪਰ ਬੂੰਪਰ ਜਿਹੇ ਬਹੁਤ ਕੁਝ ਕਰਦੇ ਆ, ਟੱਲੀਆਂ ਟੁੱਲੀਆਂ ਜਿਹੇ ਟੰਗਦੇ। ਹੁਣ ਆਪਾਂ ਉਹਨਾਂ ਨੂੰ ਕਹੀ ਜਾਈਏ ਕਮੈਂਟ ਕਰਕੇ ਬਾਈ ਜਲੂਸ ਆ, ਉਹ ਆ ਫਲਾਣਾ, ਅਸੀਂ ਬਾਈ ਕੌਣ ਹੁੰਦੇ ਆ ਕਹਿਣੇ ਵਾਲੇ? ਅਗਲੇ ਦੀ ਚੀਜ਼ ਹੈ ਯਾਰ, ਅਗਲੇ ਨੂੰ ਵਧੀਆ ਲੱਗਦੀ ਉੱਧਰ ਆਹੀ ਰਿਵਾਜ ਆ, ਉਹ ਕਰਦੇ ਆ। ਆਪਣੇ ਉਰੇ ਰਿਵਾਜ ਆ ਇਹ, ਆਪਾਂ ਆਹ ਕਰਦੇ ਆ। ਐਂ ਤਾਂ ਨਹੀਂ ਹੈਗਾ ਵੀ ਕੰਮ ਨਹੀਂ ਕਰਦਾ, ਉਹ ਨਹੀਂ ਕਰਦੇ ਬਾਈ, ਕਮਾਈ ਦਾ ਵੀ ਆ, ਕਰੀਦਾ ਵੀ ਆ, ਨਜ਼ਾਰੇ ਲਈਦੇ ਆਪਾਂ ਤਾਂ ਜ਼ਿੰਦਗੀ ਦੇ। ਇੱਥੇ ਲੈ ਕੇ ਕਿਆ ਜਾਣਾ? ਜੇਕਰ ਆਪਾਂ ਨੂੰ ਬਾਈ ਸਹੀ ਲੱਗਦਾ ਆਪਾਂ ਨੇ ਤਾਂ ਉਵੇਂ ਕਰਨਾ ਨਾ ਵੀਰੇ, ਆਪਾਂ ਕਿਸੇ ਦੇ ਕਹੇ ਤੇ ਲੋਫਰ ਕਰਦੀ ਕਰੀਏ ਵੀ ਹਾਂ ਉਹ ਲਾ ਲਾ, ਆਹ ਲਾ ਲਾ। ਆਪਾਂ ਜਦ ਨੂੰ ਦੇਖ ਕੇ ਪੈਰ ਪਸਾਰਦੇ ਹਾਂ, ਐਂ ਨਹੀਂ ਹੈਗਾ ਵੀ ਧੱਕੇ ਦੇ ਹੀ ਪੈਸੇ ਤੁੰਨੀ ਜਾਣੇ ਟਰੈਕਟਰ ਪਰ। ਜਦ ਹੁੰਦੇ ਆ ਬਾਈ ਦੋ ਪੈਸੇ, ਨਸ਼ੇ ਪੱਤੇ ਆਪਾਂ ਕੋਈ ਕਰਨੇ ਵਾਲੇ ਨਹੀਂ ਹੈਗੇ, ਉਹੀ ਪੈਸੇ ਉੱਧਰ ਲਾ ਦਈਦੇ, ਆਪਾਂ ਨੂੰ ਮਨ ਨੂੰ ਸਕੂਨ ਆ, ਨਜ਼ਾਰੇ ਲਈਦੇ ਆਪਾਂ। ਤੇ ਬਾਕੀ ਤੁਹਾਡੀ ਬਾਈ ਜਿਵੇਂ ਇੱਛਾ ਉਵੇਂ ਤੁਸੀਂ ਆਪਣਾ ਤਿਆਰ ਕਰ ਸਕਦੇ ਆ। ਤੇ ਪਰ ਜਿਹਦੀ ਜੇਬ 'ਚੋਂ ਪੈਸੇ ਜਾਂਦੇ ਆ ਨਾ, ਉਹਨੂੰ ਬਾਈ ਇਹ ਦੁੱਖ ਲੱਗਦਾ ਹੀ ਆ ਵੀ ਹਾਂ ਸਾਡੇ ਟਰੈਕਟਰ ਨੂੰ ਕੌਣ ਯਾਰ ਇੰਨੀ ਮਿਹਨਤ ਨਾਲ ਬਾਈ ਪੈਸੇ ਕਮਾ ਕੇ ਹੈ ਨਾ ਲਾਏ ਵੇ ਆ, ਦੋ ਨੰਬਰ ਦੀ ਕਮਾਈ ਤਾਂ ਹੈ ਨਹੀਂ ਇੱਥੇ ਵੀ ਹਾਂ ਕੱਢੇ ਪੈਸੇ ਲਾ ਤੇ ਹੈ ਨਾ, ਉਹ ਕੰਮ ਆਪਣੇ ਕੋਲ ਹੈ ਨਹੀਂ ਹੈਗਾ। ਤੇ ਆਪਾਂ ਤਾਂ ਬਾਈ ਸਿੱਧੇ ਆ, ਜਿਵੇਂ ਅਗਲਾ ਆਪਾਂ ਨੂੰ ਕਹਿੰਦਾ ਆਪਾਂ ਉਵੇਂ ਕਹੀਦਾ, ਜੇ ਅਗਲਾ ਜੀ ਕਹਿੰਦਾ ਤਾਂ ਜੀ ਕਹੀਦਾ, ਆਪਣੇ ਕੋਲ ਉਹ ਕੰਮ ਨਹੀਂ ਹੈਗਾ। ਅਗਲੇ ਚੀਜ਼ ਦੂਈ ਆ ਬਾਈ, ਹੁਣ ਮੇਰੀ ਪਸੰਦ ਹੁਣ 855 ਹੀ ਆ, ਮੈਨੂੰ ਤਾਂ ਹੁਣ ਮੇਰੀ ਚੀਜ਼ ਆ ਉਹ, ਹੈ ਨਾ। ਮੈਂ ਆਪਣੇ ਦੀ ਸੋਭਾ ਕਰੀ ਜਾਵਾਂ, ਮੈਂ ਹਰਸ਼ ਵੀ ਨੂੰ ਕਹਾਂ ਨਹੀਂ ਆਹ ਟਰੈਕਟਰ ਨਹੀਂ ਚੰਗਾ, ਉਹ ਨਹੀਂ ਚੰਗਾ, ਫਲਾਣੇ, ਬਾਈ ਜਿਵੇਂ ਉਹਨਾਂ ਨੂੰ ਸਹੀ ਲੱਗਦਾ ਉਹਨਾਂ ਨੇ ਉਹ ਕਰਨਾ। ਉਹਨਾਂ ਨੇ ਹੁਣ ਮੈਨੂੰ ਦੇਖ ਕੇ ਨਹੀਂ ਟਰੈਕਟਰ ਲੈਣਾ, ਨਾ ਮੈਂ ਉਹਨਾਂ ਨੂੰ ਦੇਖ ਕੇ ਲੈਣ ਲੱਗਿਆ, ਹੈ ਨਾ। ਮੈਨੂੰ ਵੀ ਕਹਿੰਦੇ ਤੇ ਵੀਰ ਟਰੈਕਟਰ, ਚਲੋ ਜਦੋਂ ਮਾਲਕ ਦੀ ਕਿਰਪਾ ਹੋਈ ਬਾਈ ਜ਼ਰੂਰ ਲਵਾਂਗੇ, ਹੈ ਨਾ, ਮਿਹਨਤ ਕਰਦੇ ਹਾਂ। ਤੇ ਬਾਕੀ ਚਲੋ ਗੱਲਾਂ ਬਾਤਾਂ ਤਾਂ ਹੋ ਹੀ ਜਾਣੀਆਂ। ਤੇ ਵੀਰਾਂ ਨੂੰ ਬਾਈ, ਕਿਉਂਕਿ ਜੇ ਇਹਨਾਂ ਨੇ ਦੋ ਤਿੰਨ ਵਾਰੀ ਪਿਛਲੀਆਂ ਵੀਡੀਓ 'ਚ ਵੀ ਕਮੈਂਟ ਕਰੇ ਵੀ, ਮੈਂ ਤਾਂ ਜਵਾਬ ਦਿੱਤਾ, ਮੈਨੂੰ ਤਾਂ ਕੋਈ ਚੱਕਰ ਨਹੀਂ ਹੈਗਾ, ਕਹਿਣਾ ਜਿਹਨੇ ਜੋ ਕਹੀ ਜਾਓ। ਤੇ ਆਪਣਾ ਵਧੀਆ ਚੱਲੀ ਜਾਂਦਾ ਕੰਮ ਕਾਰ। ਬਾਕੀ ਹੁਣ ਲੱਗੇ ਵੇ ਆ ਸਪਰੇਅ ਕਰਨ। ਤੇ ਆ ਪੰਪ ਹੁਣ ਰਹਿ ਗਏ ਦੋ ਲਾਉਣ ਨੂੰ, ਇੱਕ ਉਰੇ ਆਹ ਵੱਟ ਪਰ ਰਹਿ ਗਿਆ, ਇਹਦੇ ਚਾਲੇ ਘੇਰੇ ਲਾਉਣਾ, ਇਹਦੇ ਵੀ ਲਾਤਾ ਤੇ ਉਹ ਪਰਲੀ ਵੱਟਾਂ ਦੇ ਵੀ ਲਾਤਾ ਸਾਰੀਆਂ ਦੇ। ਤੇ ਬਾਕੀ ਚਰੀ ਆਪਣੀ ਐਨ ਟੌਪ ਦੀ ਹੋਈ ਵੀ ਆ। ਤੇ ਇਹਦੇ ਵਿੱਚ ਹੈਗਾ ਕੱਖ, ਇਹਦੇ ਵਿੱਚ ਕੱਖ ਵਾਲੀ ਸਪਰੇਅ ਮੈਂ ਮਾਰਤੀ, ਜੇ ਇਹਦਾ ਰੁਕ ਗਿਆ ਕੱਖ ਤਾਂ ਠੀਕ ਆ, ਨਹੀਂ ਫਿਰ ਇਹਨੂੰ ਇੱਕ ਅੱਧੇ ਦਿਨ 'ਚ ਕੱਢ ਦੇਣਾ ਆਪਾਂ ਨੇ ਬਾਹਰ ਸਾਰਾ। ਮੈਨੂੰ ਆਏਂ ਆ ਵੀ ਇੱਕ ਵਾਰੀ ਚੰਗੀ ਤਰ੍ਹਾਂ ਬਾਹਰ ਨਿਕਲਿਆ ਫਿਰ ਦਿਖੀ ਜਾਂਦਾ ਬੂਝਾ, ਪੱਟਣ ਨੂੰ ਸੌਖਾ ਰਹਿੰਦਾ। ਬਾਕੀ ਚੱਲਦੇ ਆਂ ਜੀ, ਹੁਣ ਲੱਗੇ ਵੇ ਆ ਸਪਰੇਅ ਕਰਨ, ਕਰਦੇ ਆ ਇਹਨੂੰ, ਨਿਬੇੜਦੇ ਆ ਕੰਮ। ਸਵੇਰ ਦੇ ਲੱਗੇ ਵੇ ਆ, ਹੁਣ 4 ਵੱਜ ਗਏ। ਲਗਾਤਾਰ ਅੱਜ ਪੂਰੀ ਦਿਹਾੜੀ ਆਪਣੇ ਕੰਮ ਉੱਪਰ ਲਾਉਣੀ ਆ ਨਾ, ਰੀਝਾਂ ਨਾਲ ਪੂਰੇ ਕਰਕੇ ਪਾਣੀ ਪੂਣੀ ਸੈੱਟ ਕਰਕੇ। ਪਾਣੀ ਆ ਦੇਖ ਲਓ, ਐਂ ਨਹੀਂ ਹੈਗਾ ਵੀ ਪਾਣੀ ਨਹੀਂ, ਪਾਣੀ ਵੀ ਖੇਤਾਂ 'ਚ ਪੂਰਾ ਕਰਿਆ ਪਿਆ ਆਪਾਂ ਨੇ। ਤੇ ਬਾਕੀ ਹੁਣ ਉੱਧਰਲੇ ਵੀ, ਉੱਧਰ ਵੀ ਪਾਣੀ ਚੱਲ ਰਿਹਾ ਆਪਣੇ, ਉਹ 'ਚ ਵੀ ਪਾਣੀ ਪਿਆ ਪਿਆ। ਤੇ ਉੱਧਰ ਸੈਲਰ ਵੱਲ ਆਪਾਂ ਨੇ ਇੱਕ ਸੋਕਾ ਲਵਾ ਦਿੱਤਾ ਤਾ ਵੀ ਉਹਨੂੰ ਸਪਰੇਅ ਕਰਨੀ ਸੀ, ਸਪਰੇਅ ਕਰਕੇ ਤਾਂ ਕਰਕੇ ਆਪਾਂ ਨੇ ਪਾਣੀ ਸੁਕਾ ਦਿੱਤਾ ਤਾ। ਉਰਲੇ 'ਚ ਆਪਾਂ ਨੇ ਪਾਣੀ ਛੱਡਿਆ ਹੋਇਆ, ਉਹ 'ਚ ਯੂਰੀਆ ਦਾ ਛਿੱਟਾ ਲਾਇਆ ਤਾ ਤੇ ਉਹ 'ਚ ਕੱਖ ਹੈ ਨਹੀਂ ਅਜੇ। ਬਾਕੀ ਰਿਜ਼ਲਟ ਦੇਖਦੇ ਆ ਨੋਮੀਨੀ ਗੋਲਡ ਦਾ ਵੀ ਕਿਵੇਂ ਦਾ ਰਿਜ਼ਲਟ ਆਉਂਦਾ, ਬਾਕੀ ਆਪਾਂ ਤੁਹਾਡੇ ਨਾਲ ਵੀ ਸਾਂਝਾ ਜ਼ਰੂਰ ਕਰਾਂਗੇ, ਹੈ ਨਾ। ਤੇ ਬਾਕੀ ਬਈ ਜੇ ਅਸੀਂ ਵੀਡੀਓ ਨਾ ਪਾਉਂਦੇ ਹੁੰਦੇ, ਹੈ ਨਾ, ਤਾਂ ਫਿਰ ਤੁਸੀਂ ਕਿਹੜਾ ਸਾਡੇ ਟਰੈਕਟਰ ਦੇਖ ਲੈਣੇ ਤੇ, ਹੈ ਨਾ। ਫਿਰ ਵੀ ਤਾਂ ਅਸੀਂ ਆਪਣਾ ਚੱਕੀ ਫਿਰਨਾ ਤਾ। ਬਸ ਇੰਨਾ ਕੁ ਫਰਕ ਆ, ਅਸੀਂ ਵੀਡੀਓ ਪਾ ਦਈ ਦੀ ਹਰੇਕ ਚੀਜ਼ ਦੀ, ਆਪਣੀ ਚੀਜ਼ਾਂ ਦੀ, ਕੰਮ ਕਾਰ ਕਰਦਿਆਂ ਦੀ। ਤੇ ਚਲੋ ਬਾਕੀ ਗੱਲਾਂ ਬਾਤਾਂ ਹੋਈ ਜਾਣੀਆਂ, ਲੱਗੇ ਵੇ ਹੁਣ ਸਪਰੇਅ ਕਰਨ, ਕਰਦੇ ਆ, ਨਿਬੇੜ ਕੇ ਚੱਲਦੇ ਫਿਰ ਘਰ ਨੂੰ। ਲਓ ਵੀ ਇੱਧਰ ਵੀ ਸਪਰੇਅ ਵਾਲਾ ਕੰਮ ਨਿਬੇੜਤਾ। ਤੇ ਇਹ ਆਪਣੀ 26 ਆ, ਜਿਹੜੀ 110 ਤੇ ਬਾਅਦ ਲਾਈ ਤੀ ਬਾਈ।
ਇਹ ਬੂਝਾ ਚੰਗਾ ਹੈ ਨਾ। ਹਾਂ। ਸੰਭਾਲ ਆਪਾਂ ਨੇ ਪੂਰੀ ਰੱਖੀ ਵੀ ਆ। ਤੇ ਬਾਈ ਕਹਿੰਦੇ ਵੀ ਖੇਤ ਖੂਤ ਵੱਲ ਵੀ ਧਿਆਨ ਰੱਖ ਲਿਆ ਕਰੋ। ਬਾਈ ਜੇ ਖੇਤਾਂ ਵੱਲ ਧਿਆਨ ਆ ਤਾਂ ਹੀ ਇਹੋ ਜਿਹੇ ਬੂਝੇ ਹੋਏ ਵੇ ਆ। ਹਜੇ ਆ ਦੇਖ ਲਓ, ਨਿਕਲ ਰਹੇ ਡੱਕੇ ਹੋਰ। ਜੀਰੀ ਸਾਰੀ ਆਪਣੀ ਐਤਕੀ ਵਧੀਆ ਬਾਈ, ਮਹਾਰਾਜ ਦੀ ਕਿਰਪਾ ਨਾਲ। ਬਾਕੀ ਹੁਣ ਕਿਤੇ ਨੇ ਫੇਰ ਲਿਆ ਕੇ ਨਾ ਪੰਪ ਆਹ ਸਾਈਡ ਮਾਰਨਾ ਪੈਣਾ। ਤੇ ਹੁਣ ਇੱਕ ਪੰਪ ਦੀ ਦਵਾਈ ਬਚੀ ਆ, ਆਪਾਂ ਉੱਧਰ ਲਾਏ ਜੀ। ਫਿਰ ਹੁਣ ਬੱਦਲਬਾਈ ਜੀ ਵੀ ਹੋਈ ਜਾ ਰਹੀ ਆ, ਨਿਬੇੜੇ ਹੀ ਆ, ਪਰ ਬੱਦਲ ਤਾਂ ਲੰਘੇ ਜਾਣਾ ਵੈਸੇ, ਹਵਾ ਚੱਲ ਪਈ ਹੁਣ। ਇਹ ਬਾਈ ਮਿਹਨਤ ਕਰਦੇ ਆ ਤਾਂ ਹੀ ਕੁਛ ਲਾਉਣ ਜੋਗੇ ਹੁੰਦੇ ਆ। ਬਾਕੀ ਕਣਕ ਵੀ ਪਿਛਲੀ ਵਾਰੀ ਬਾਈ 23, 24, 20 ਪਲੱਸ ਹੀ ਰਹੀ ਆਪਣੀ ਸਾਰੀ ਕਣਕ। ਜੇ ਬਾਈ ਮਿਹਨਤ ਕਰੀਏ ਤਾਂ ਹੀ ਆਇਆ ਝਾੜ, ਇੱਦਾਂ ਦਾ ਝਾੜ ਵੀ ਨਹੀਂ ਆਉਂਦਾ, ਤੁਹਾਨੂੰ ਵੀ ਪਤਾ ਹੀ ਆ ਨਾ। ਜੇ ਮਿਹਨਤ ਕਰਦੇ, ਪਰ ਜ਼ਰੂਰੀ ਨਹੀਂ ਹੁੰਦਾ ਬਾਈ ਹਰ ਇੱਕ ਚੀਜ਼ ਦਿਖਾਉਣੀ ਓ ਪਵੇ, ਹੈ ਨਾ। ਤੇ ਆਪਾਂ ਜਦੋਂ ਵਿਹਲੇ ਆ ਉਦੋਂ ਵੀਡੀਓ ਵੂਡੀਓ ਬਣਾ ਲਈਦੀ ਆ, ਨਹੀਂ ਤਾਂ ਆਪਣਾ ਕੰਮ ਕਾਰ ਜ਼ਰੂਰੀ ਆ। ਕਈ ਵਾਰ ਚਾਰ ਚਾਰ ਦਿਨ ਨਹੀਂ ਪੈਂਦੀ, ਪੰਜ ਪੰਜ ਦਿਨ ਨਹੀਂ ਪੈਂਦੀ, ਫਿਰ ਇਕੱਲੇ ਕਰਕੇ ਔਖਾ ਹੋ ਜਾਂਦਾ। ਜਦ ਕੰਮ ਵਿੱਚ ਰੁੱਝੇ ਵੇ ਹੁੰਦੇ ਆ, ਫਿਰ ਹੋਰ ਵੀ ਆਲੇ ਦੁਆਲੇ ਦੇਖਣਾ ਪੈਂਦਾ ਕੰਮ ਕਾਰ। ਤੇ ਬਾਕੀ ਚੱਲਦੇ ਆ ਹੁਣ ਉੱਧਰ, ਉੱਧਰ ਕਰਕੇ ਆਉਂਦੇ ਆ ਸਪਰੇ, ਨਿਬੇੜੀਏ ਕੰਮ ਫਿਰ। ਲਓ ਵੀ ਅੱਜ ਕੱਲ੍ਹ ਤਾਂ ਸਾਡਾ ਬੰਦਾ ਬਜ਼ੁਰਗ, ਘਰ ਦਾ ਮੈਂਬਰ ਇੱਕ ਅਲਵਿਦਾ ਕਰ ਗਿਆ। ਇਹ ਨਾ ਆੜੀ ਬਹੁਤ ਸੀ ਟੈਸ਼ਨ ਦੀ ਨਾ, ਹੀਰੇ ਨਾਲ ਵੀ, ਮੇਰੇ ਨਾਲ ਵੀ, ਪਰ ਹੁਣ ਉਮਰ ਬਹੁਤ ਹੋ ਗਈ ਸੀ, ਉਹਦੇ ਕਰਕੇ ਬਈ ਹਫ਼ਤਾ ਦੋ ਹਫ਼ਤੇ ਹੋ ਗਏ ਨਾ ਰੋਟੀ ਜਮਾਂ ਹੀ ਛੱਡੀ ਵੀ, ਨਾ ਪਾਣੀ ਪੀਂਦਾ ਨਾ ਰੋਟੀ। ਪਰ ਜਨਮ ਦਿਨ ਵਾਲੇ ਦਿਨ ਦੇਖ ਲਓ, ਮਿਲ ਕੇ ਫਿਰ ਮਰਿਆ।
ਟਾਈਮ ਕੱਢ ਗਿਆ ਬਾਈ। ਹੈਂ? ਫਿਰ ਵੀ।
ਟਾਈਮ ਕੱਢ ਗਿਆ, ਪਰ ਇੰਨੀ ਉਮੀਦ ਹੈ ਨਹੀਂ ਸੀ ਮੈਨੂੰ, ਹਫ਼ਤੇ ਦਾ ਹੀ ਲੱਗਦਾ ਵੀ ਗਿਆ ਗਿਆ, ਪਰ ਕੱਢ ਗਿਆ ਹਫ਼ਤਾ ਕੁ।
ਪੂਰੀ ਉਮਰ ਕੱਢ ਗਿਆ ਆਪਣੀ।
ਪੂਰੀ ਉਮਰ। ਉਮਰ ਇਹਦੀ ਬਾਈ ਘੱਟੋ ਘੱਟ 14-15 ਸਾਲ ਤਾਂ ਹੋ ਗਈ ਹੋਊਗੀ ਮੇਰੇ ਕੋਲੇ।
ਬਾਈ ਹੁਣ
4 ਕੁ ਸਾਲ ਦਾ, 3 ਕੁ ਸਾਲ ਦਾ ਮੇਰੇ ਕੋਲ ਆਇਆ ਤਾਂ ਜਦ ਲਿਆਂਦਾ ਤਾਂ ਮੈਂ, ਜਦ ਵੱਢਦਾ ਹੁੰਦਾ ਤਾਂ ਇਹ। ਉਹਦੇ ਬਾਅਦ ਫਿਰ ਮੇਰੇ ਕੋਲੇ ਰਿਹਾ।
ਫਿਰ ਭੇਤ ਪੈ ਗਿਆ।
ਫਿਰ ਭਾਣਜੇ ਨਾਲ ਕੋਲ ਜਾਇਆ ਆ। ਉਹਦੇ ਬਾਅਦ
ਫਿਰ ਤੁਹਾਡੇ ਕੋਲ ਆ ਗਿਆ।
ਐਂਡ ਘਰੇ ਹੀ ਕਰਿਆ ਆ ਕੇ। ਇੱਕ ਵਾਰੀ ਤਾਂ ਯਾਰ ਘੱਟੋ ਘੱਟ ਆਮਨੇ ਮਹੀਨਾ ਨਹੀਂ ਆਇਆ ਘਰਾਂ। ਮੈਂ ਕਿਤੇ ਮਰ ਮੁਰ ਗਿਆ।
ਮਹੀਨੇ ਬਾਅਦ ਫਿਰ ਆ ਗਿਆ।
ਮਹੀਨੇ ਬਾਅਦ ਦੇਖ ਲੈ ਫੇਰ ਆ ਗਿਆ। ਮੈਂ ਹੋਰ ਕੁੱਤਾ ਲੈ ਆਇਆ ਤਾਂ ਮੈਂ ਕਿਹਾ ਚੱਲ ਇਹ ਮੁੜਿਆ ਹੀ ਨਹੀਂ, ਮੈਂ ਦੇਖਿਆ ਵੀ ਆ। ਫਿਰ ਉਹਦੇ ਬਾਅਦ ਫੇਰ ਆ ਗਿਆ ਭਾਈ।
ਹੁਣ ਤਾਂ ਇਹ ਜ਼ਿਆਦੇ ਤਾਂ।
ਹੁਣ ਆਜ਼ਾਦ ਤਾਂ ਬਈ।
ਬਾਈ ਇਹ ਆਪੇ ਘੁੰਮਦਾ ਫਿਰਦਾ ਰਹਿੰਦਾ ਤਾ ਹੁਣ ਜਿੱਥੇ ਜੀ ਕਰਦਾ ਤਾ।
ਰੋਟੀ ਖਾ ਕੇ ਆਇਆ। ਕਿਆ ਹਾਲ ਆ? ਕੁੱਤਾ ਮਰ ਲਿਆ ਯਾਰ।
ਨਾ ਕੋਈ।
ਕਰ ਗਿਆ ਅਲਵਿਦਾ ਬਾਈ ਇਹ ਹੁਣ।
ਨੂਣ ਨਹੀਂ ਤਾਂ ਪਾਉਣਾ।
ਨੂਣ ਨਾਲ ਗਲਦਾ।
ਹੈਂ?
ਗਲ ਜਾਂਦਾ ਨੂਣ ਨਾਲ।
ਐਕਣਾ ਵੀ ਗਲ ਜਾਂਦਾ ਮਿੱਟੀ 'ਚ, ਬਹੁਤ ਛੇਤੀ ਗਲਦਾ।
ਨਹੀਂ, ਨੂਣ ਜ਼ਿਆਦਾ।
ਬਾਈ, ਨੂਣ ਦਾ ਨਾ ਕਿਸੇ ਜਾਨਵਰ ਨੂੰ ਸਮੈਲ ਆਉਣੀ ਆ, ਨਾ ਕਿਸੇ ਨੇ ਪੱਟਣਾ।
ਹਾਂ, ਨਾ ਪੱਟ ਹੋਣਾ, ਟੋਆ ਪੱਟ ਦਿੰਦਾ ਨਹੀਂ।
ਨਾ ਨਾ, ਅਸੀਂ ਕਈ ਕੁੱਤੇ ਦੱਬੇ ਨੂਣ ਪਾ ਕੇ ਆਪਣੇ।
ਮੈਂ ਤਾਂ ਹਮੇਸ਼ਾ ਹੀ ਬਾਈ ਇੱਕਣਾ ਕਰਿਆ। ਬਾਕੀ ਹੁਣ ਇਹਦੇ ਨਾਮ ਦਾ ਅੱਜ ਬੂਟਾ ਵੀ ਲਾ ਕੇ ਜਾਊਂਗਾ ਬਾਈ ਜਾਮਣ ਦਾ।
ਆ ਬੂਟਾ ਲਿਆਂਦਾ ਬਾਈ।
ਨਾ ਮੇਰੇ ਪੁੱਤ, ਜਿੰਨਾ ਸਾਥ ਲਿਖਿਆ ਤਾਂ ਨਿਭਾ ਗਿਆ ਤੂੰ।
ਨਿਭਾ ਗਿਆ। ਪਰ ਐ ਇਹਨਾਂ ਦੀ ਉਮਰ ਘੱਟੇ ਹੁੰਦੀ ਹੈ।
ਹੁੰਦੀ ਬਹੁਤ ਘੱਟ ਆ ਯਾਰ। ਆਮਨੇ ਮੇਰੇ ਕੋਲ ਮਸੀ ਬਾਈ 2-2.5 ਸਾਲ ਮਸੀ ਕੁੱਤਾ ਕੱਢਦਾ ਹੁੰਦਾ ਤਾ। ਕਦੇ ਕੁਛ ਹੋ ਜਾਂਦਾ, ਕਦੇ ਕੁਛ। ਆਹ ਦੇਖ ਲੈ ਤੂੰ, ਸਾਰੇ ਪਿੰਡ 'ਚ ਰੋਟੀ ਖਾ ਕੇ ਆਉਣੀ।
ਇਹ ਵੱਧ ਟਾਈਮ ਕੱਢ ਗਿਆ।
ਹੈਂ, ਸਾਰੇ ਪਿੰਡ 'ਚ ਘੁੰਮ ਕੇ ਆਉਂਦਾ। ਮਾਸੜ ਨਾ ਦੇ ਘਰ ਮੂਹਰੇ ਹੀ ਬੈਠਾ ਰਹਿੰਦਾ ਤਾ।
ਸਹੀ ਗੱਲ ਹੈ।
ਲੈ ਅੱਛਾ ਜੀ, ਕੱਪੜਾ ਨਹੀਂ ਪਾਉਣਾ, ਕੱਪੜੇ ਨਾਲ ਯਾਰ ਮਿੱਟੀ ਨਾ ਗਾਲਣ ਨਹੀਂ ਦਿੰਦੀ ਛੇਤੀ ਛੇਤੀ।
ਇਹ ਤਾਂ ਹੈ।
ਪਰ ਇੰਨਾ ਸਿਆਣਾ ਦੇਖ ਲੈ ਸਾਹਮਣੇ, ਜਦ ਮੈਂ ਰਾਤ ਨੂੰ ਖੇਤ ਵਾਹੁਣ ਜਾਣਾ, ਮੇਰੇ ਨਾਲ ਹੀ ਰਹਿਣਾ, ਸਾਰੀ ਰਾਤ ਹੀ ਬੈਠਾ ਰਹਿਣਾ। ਜੋ ਦੇਖ ਲੈ, ਮੈਂ ਉੱਧਰ ਸੈਲਰ ਵੱਲ ਜਾਂਦਾ ਹੁੰਦਾ ਤਾਂ ਚੋ ਇੱਧਰ ਸਾਰੀ ਰਾਤ ਹੀ।
ਨਿਗਾਹ ਰੱਖਦਾ।
ਜੇ ਨਹੀਂ ਆਉਂਦਾ ਤਾਂ ਟਰੈਕਟਰ ਘਰ ਗੇਟ ਮੂਹਰੇ ਬੈਠਾ ਰਹਿਣਾ।
ਸਕੋ। ਇਹ ਤਾਂ
ਹੀਰੇ ਨਾਲ ਜਾਣਾ, ਹੀਰੇ ਦੇ ਨਾਲ ਨਾਲ।
ਧਿਆਨ ਤਾਂ ਪੂਰਾ ਰੱਖਦਾ ਤਾ ਮਾਲਕ ਦਾ।
ਨਾ ਪੂਰਾ ਪੂਰਾ, ਕਦੇ ਕਿਸੇ ਨਿਆਣੇ ਨੂੰ ਨੀ ਵੱਢਿਆ, ਕਦੇ ਕੁਛ ਨਹੀਂ।
ਉਦਾਂ ਉਹ ਡਰ ਲੱਗਦਾ ਤਾ।
ਉਦਾਂ ਰਹਿ ਕੇ ਡਰਦਾ ਤਾ ਯਾਰ, ਅਗਲਾ ਕਹਿੰਦਾ ਬੰਨਿਆ ਪਿਆ।
ਕਹਿੰਦਾ ਨਹੀਂ ਤਾਂ ਕੁਛ।
ਪਿੰਡ 'ਚ ਘੁੰਮਦਾ ਦੇਖੀ ਡੰਗਰਾਂ ਵਾਂਗੂ ਤਾਂ ਸਿਰ ਜਿਹਾ ਲਾ ਕੇ ਡਰਦਾ ਤਾਂ ਰਹਿ ਕੇ, ਕਹਿੰਦਾ ਭਾਈ ਵੱਢੂਗਾ।
ਹਾਂ, ਅਗਲਾ ਡਰਦਾ ਤਾ। ਪਰ ਉਮਰ ਦੇ ਹਿਸਾਬ ਨਾਲ ਸਿਆਣਾ ਹੋ ਗਿਆ ਤਾਂ ਕਹਿੰਦਾ ਨਹੀਂ ਤਾਂ ਕਿਸੇ ਨੂੰ ਕੁਛ।
ਕਹਿੰਦਾ ਕੁਛ ਨਹੀਂ ਤਾਂ। ਹੁਣ ਆਪਾਂ ਨੇ ਵੀ ਆਜ਼ਾਦੇ ਕਰਿਆ ਹੋਇਆ ਤਾ ਵੀ ਭਾਈ ਖਾ ਲਾ ਜਿਹਦੇ ਘਰ ਦੀਆਂ ਰੋਟੀਆਂ ਖਾਣੀਆਂ।
ਘੁੰਮ ਲੈ ਜਿੱਥੇ ਘੁੰਮਣਾ।
ਘਰਾਂ ਦੇਖ ਲੈ, ਦੁੱਧ ਹੁਣ ਛੱਡ ਗਿਆ ਉਹਦਾ। ਗੱਗੇ ਨਾਲ ਦੇ ਜਾ ਕੇ ਦੁੱਧ ਪੀ ਕੇ ਆਉਂਦਾ ਤਾ।
ਅੱਛਾ।
ਉਹਨਾਂ ਨੇ ਪੱਕਾ ਪਿਲਾਉਣਾ ਹੀ ਪਿਲਾਉਣਾ ਉਹਨੂੰ। ਮੈਂ ਭਾਈ ਪਤਾ ਨਹੀਂ ਤੁਹਾਡਾ ਕੋਈ ਪੁਰਾਣਾ ਹੀ ਬਜ਼ੁਰਗ ਬਜ਼ੁਰਗ ਜਿਹੜਾ ਦਾਣਾ ਪਾਣੀ ਲਿਖਿਆ ਹੋਇਆ ਤੁਹਾਡੇ ਖਾਣਾ।
ਇਹ ਵੀ ਗੱਲ ਹੈ। ਹਾਂ, ਬੂਟਾ ਲਾਉਣਾ ਬਈ ਇਹਦੇ ਨਾਂ ਦਾ।
ਲਾ ਦਿੰਦੇ, ਖੜ ਜਾਂਦੇ, ਭਰਦੀ ਹੋਰ। ਉਹ ਸਵੇਰ ਦਾ ਯਾਰ ਦੇਖਦਾ ਮੈਂ, ਸਵੇਰ ਦਾ ਯਾਰ ਮੈਂ ਕਿਹਾ ਰੇਹ ਪਾਣੀ ਪਾ ਦਈਏ ਪਹਿਲਾਂ, ਲੈ ਕੇ ਜਾਣਾ, ਕੱਢਣਾ ਬਹੁਤ ਔਖਾ ਤਾ। ਸ਼ੁਰੂ ਤੇ ਨਾ ਇਹ ਲਵਾਰੀ 'ਚ ਬਹਿੰਦਾ ਤਾ, ਜਿੱਥੇ ਰੇਹ ਪਾਇਆ ਹੋਇਆ ਉੱਥੇ ਨਾ ਲਵਾਰੀ ਪਈ ਆ ਲੱਕੜੀ ਦੀ, ਉਹਦੇ ਮੈਂ ਹੀ ਬਹਿਣਾ ਇਹਨੇ।
ਅੱਛਾ। ਉਹਦੇ ਮੈਂ ਬੈਠਾ ਤਾ।
ਰਾਤ ਦੇਖ ਲੈ ਤੁਰ ਨਹੀਂ ਹੁੰਦਾ ਤਾ, ਧੱਕੇ ਨਾਲ ਜਾ ਜੂ ਕੇ ਉੱਥੇ ਹੀ ਬੈਠਿਆ, ਉੱਥੇ ਹੀ ਮਰ ਲਿਆ।
ਉੱਥੇ ਪੂਰਾ ਹੋਇਆ। ਦੇਖ ਲੈ।
ਉੱਥੇ ਲਾ ਕੇ ਹੀਰੇ ਦਾ ਇਹ, ਉੱਥੇ ਹੀ ਮਰਿਆ ਦੇਖ ਲੈ ਜਾ ਕੇ।
ਦੋ ਤਿੰਨ ਵਾਰੀ ਤਾਂ ਗੱਡੀਆਂ ਨਾਲ ਵੱਜ ਲਿਆ। ਮੈਨੂੰ ਹੁੰਦਾ ਤਾਂ ਲੈ ਹੁਣ ਗਿਆ, ਹੁਣ ਗਿਆ, ਫੇਰ ਰੁਕਣਾ ਹੀ ਹੋ ਜਾਂਦਾ ਤਾ।
ਚਾਲੂ।
ਮੈਨੂੰ ਹੁਣ ਵੀ ਉਮੀਦ ਸੀ, ਮੈਂ ਕਹਿੰਦਾ ਠੀਕ ਹੋ ਜਾਣਾ ਵੀ ਗਰਮੀਆਂ 'ਚ ਇਹ ਛੱਡ ਦਿੰਦਾ ਰੋਟੀ ਪਾਣੀ, ਪਰ ਚਲੋ
ਟਾਈਮ ਇੰਨਾ ਹੀ ਰਹਿੰਦਾ ਹੁਣ।
ਜਿਹੜਾ ਸਾਥ ਹੈ ਤਾਂ ਵਧੀਆ।
ਚੱਲ ਪੈ ਗਿਆ ਨਵੀਂ।
ਉਮਰ ਕਰ ਗਿਆ ਪੂਰੀ ਆਪਣੀ।
ਉਮਰ ਕਰ ਗਿਆ, ਹੁਣ ਨਵੀਂ ਜੂਨ ਚ ਪੈ ਗਿਆ ਇਹ।
ਜੂਨ ਚ ਪੈ ਲਿਆ ਭਾਈ, ਜਨਮ ਦਿਨ ਵਾਲੇ ਦਿਨ ਪਿਆ ਨਾਲੇ।
ਹੂੰ।
ਹੋਰ ਪਾਸੇ ਜਨਮ ਲਿੱਤਾ।
ਹੂੰ, ਇਹ ਤਾਂ ਹੈ। ਲੈ ਬਾਈ, ਟੋਆ ਵਾਰਤਾ ਪੂਰਾ। ਬੂਟਾ ਲਾਉਣਾ।
ਤਾਂ ਲਾ ਦਈਏ।
ਬਾਕੀ ਬਾਈ ਹੁਣ ਬਰਸਾਤਾਂ ਬਰਸੂਤਾਂ ਐਤਕੀ ਪਈਆਂ ਨਹੀਂ ਹੈਗੀਆਂ। ਆ ਨਦੀ ਵੀ, ਨਦੀ ਜੰਮ ਲਾ, ਨਦੀ ਵੀ ਮੀਂਹ ਮੰਗਦੀ ਹੈ, ਮੀਂਹ ਨਹੀਂ ਪਿਆ ਐਤਕੀ।
ਮੈਂ ਵੀ ਜਾਮਣ ਲਾਤੀ। ਦਰਖਤ ਵੀ ਦੇਖ ਲੈ ਕਿਹੋ ਜਿਹੇ ਹੋਏ ਪਏ।
ਹੂੰ, ਨਹੀਂ ਉਰੇ ਤਾਂ ਪਾਣੀ ਆਹ ਹਿਸਾਬ ਨਾਲ ਚੱਲਦਾ ਤਾਂ ਵੀ ਕੋਈ ਦਿਖਦਾ ਹੀ ਨਹੀਂ ਤਾਂ ਹੈਗਾ। ਆ ਬਾਈ ਪਿਛਲੇ ਸਾਲ ਦੇ ਟੋਏ ਮਾਰੇ ਵੀ ਜਿੱਥੇ ਅਸੀਂ ਬੈਠੇ ਆ, ਜਿਹੜਾ ਬੰਨ ਟੁੱਟਿਆ ਗਿਆ ਤਾਂ ਉੱਥੇ ਮਿੱਟੀ ਗਈ ਵੀ ਇਹਦੀ।
ਉਹ ਚ ਪਾਈ ਵੀ ਹੈ ਮਿੱਟੀ ਸਾਰੀ।
ਹੂੰ।
ਲੈ ਲਓ ਵੀ ਚੱਲੀਏ।
ਚੱਲ ਚੱਲੀਏ।
ਚਲੋ।
ਫਤਿਹ ਬਾਈ।